ਇਹ ਤਾਂ ਹਾਂ ਕੋਲ ਅਸੀਂ ਸਾਡਾ ਪ੍ਰਤੀਜਾ ਕਰੀ ਪੱਤੀ ਸਰੂਪ ਦੇ ਸੰਦਰਭ ਦੇ ਬਦੋਂ ਜਿਹੜੀ ਦੇ ਰਹੇ ਨੇ ਕਿਉਂਕਿ ਲਗਾਤਾਰ ਕਹਿ ਸਕਦੇ ਆ ਕਿ ਕੋਸਪੋਰਸ ਸਲੇਰ ਤੋਂ ਹੀ ਚੱਕੀ ਚੁੱਕੀ ਆ ਜਾਰੀ ਤਿਆਰੀ ਦੇ ਵਿੱਚ ਉਟਾਰੀਆਂ ਗੱਟੀਆਂ ਲੈਕਟਾਰੀਆਂ ਗੱਟੀਆਂ ਦੇ ਜਿੱਟ ਲਾਈਨ ਆ ਜਿਹੜੀ ਲੰਬੀ ਕਤਾਰ ਦੇ ਵਿੱਚ ਲੈਂਡ ਲੱਗੀ ਹੋਈ ਨਜ਼ਾਰ ਰਹੀ ਆ ਤੇ ਹੁਣ ਇੱਕ ਹੋਰ ਟੈਕਨੀਕਲ ਲਾਈਨ ਤੋਂ ਉਵਾਕ ਇਹਦੇ ਬੰਦਾ ਧੰਨਵਾਦ ਰਹੀ Oh, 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 ਰਹਿ ਜੋ ਬਾਲ ਸਾਰੇ ਬਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਅਲਹਮਦੁਲਿਲਾਹ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਆ ਸਾਈਡ ਹੋ ਜਾ ਜੀ ਮੜਾ ਜੀ ਨਹੀਂ ਕਿਥੇ ਚੱਠੇ ਪਿੱਛੇ ਨਹੀਂ ਇੱਕ ਵਟ ਬੇਟਾ ਖਾਲੀ ਛੱਡੋ ਲੈ ਜੀ ਇੱਕ ਚੱਕਰ ਹੀ ਮੜੇ ਸਾਈਡ ਤੇ ਮੈਨੂੰ ਮੜੇ ਤੇ ਚੱਕਾ ਦੋ ਨਾ ਬਾਈ ਜਾ ਬਾਈ ਥੱਲੇ ਬਾਈ ਜਾ ਇੱਕ ਮੋੜ ਬੱਧੀ ਆ ਉਹ ਬਾਈ ਥੱਲੇ ਬਾਈ ਫੋਟੋ ਬਣਾਉਣ ਕਾ ਮਗਰ ਥੱਲੇ ਬਾਈ ਜਾ ਇਹ ਇਸ ਸਭਾ ਦੇ ਵਿੱਚ ਜਿੰਨੇ ਮੇਰੇ ਬਜ਼ੁਰਗ ਕਿੱਥੇ ਹੋ ਜਾ ਪਾਈ ਪ੍ਰਧਾਨ ਜੀ ਕਿੱਥੇ ਹੋ ਜਾ ਮੜੇ ਜੀ ਪ੍ਰਧਾਨ ਜੀ ਇੱਕ ਮਿੰਟ ਗੱਲ ਕਰ ਲੈਂਦੇ ਜੀ ਹਾਂ ਓਕੇ ਵੀਡੀਓ ਤੁਹਾਡੀ ਬਣਵਾ ਦਾਂਗੇ ਕੋਈ ਗੱਲ ਨਹੀਂ ਜਿੰਨੇ ਸਾਡੇ ਬਜ਼ੁਰਗ ਦੇਖੋ ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ ਤੁਹਾਨੂੰ ਸਤਕਾਰ ਤੁਹਾਡਾ ਜੋ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ ਉਹ ਅਸੀਂ ਕਰਦੇ ਰਹੇ ਹਾਂ ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਅਲਾ ਪਾਣੀ ਪਹਿਲਾਂ ਦੱਸੋ ਸਾਡੇ ਨਾਲ ਕੋਈ ਅਲਾ ਪਰਿਆ ਪਿਛਲੇ ਟਾਈਮ ਨਹੀਂ ਨਹੀਂ ਰਿਆ ਨਾ ਇਹ ਗੱਲ ਮੰਨਦੇ ਹੋ ਤੁਹਾਨੂੰ ਇੱਜ਼ਤ ਨਾਲ ਤੁਹਾਨੂੰ ਆਪਣੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਕਾਰ ਕਰਕੇ ਬਿਲਕੁਲ ਕਰਦੇ ਹੁਣ ਇੱਕ ਇਹ ਫੈਸਲਾ ਹੋ ਗਿਆ ਤੁਹਾਨੂੰ ਵੱਡਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ੱਲੇਵਾਲ ਸਾਹਿਬ ਜਿਨ੍ਹਾਂ ਦਾ ਅਸੀਂ ਰੋਜ਼ ਸੁਖ ਸੁਨਿਆ ਹਾਲ ਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ ਬਜ਼ੁਰਗਿਆ ਸਾਡੇ ਉਹਨਾਂ ਦੀ ਸਿਹਤ ਨੂੰ ਠੀਕ ਕਰ ਲਈ ਅਸੀਂ ਪੂਰਾ ਜੋਰ ਲਾਉਂਦੇ ਰਹੇ ਪਰ ਇਹਦੇ ਵਿੱਚ ਵਿੱਚ ਜਿਹੜੀ ਹੁਣ ਹੈ ਜਿਹੜੀ ਜਿਹੜੇ ਡੱਲੇਵਾਲ ਸਾਹਿਬ ਤੇ ਤੁਹਾਨੂੰ ਪੰਦੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ ਕੀ ਉਹਨਾਂ ਨੇ ਕਹਿ ਸੁਣੀ ਹੋ ਗਈ ਜਾਂ ਹੋਰ ਹੋ ਗਿਆ ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਏ ਹੁਣ ਤੁਹਾਡੇ ਕੋਲੇ ਬੇਨਤੀ ਹੈ ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਅਸੀਂ ਬਿਲਕੁਲ ਸਤਕਾਰ ਨਾਲ ਦੋ ਹੀ ਗੱਲਾਂ ਤੁਹਾਡੇ ਕੋਲ ਆਪਰੇਸ਼ਨ ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ ਆਪਾਂ ਉਸ ਗੱਲ ਨਹੀਂ ਕਰਨਾ ਸਾਰੇ ਮੁੰਡਿਆਂ ਨੂੰ ਹੁਕਮ ਹੈ ਇਹ ਸਾਡੇ ਬਾਪੂ ਹੈ ਸਾਡੇ ਪਿੰਡਾਂ ਤੋਂ ਆਏ ਆ ਅਸੀਂ ਕਿਸਾਨਾਂ ਦੇ ਪੁੱਤਾਂ ਸਾਡੇ ਬਾਪੂ ਵਹੀ ਕਰਦੇ ਆ ਪਰ ਜੇ ਤੁਸੀਂ ਆਪੇ ਇਸ ਗੱਲ ਨਾਲ ਸਾਡੇ ਬੱਚਿਆਂ ਨਾਲ ਮਿਸਪੇ ਹੈਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ ਪਾਓਗੇ ਇਸ ਕੱਲ੍ਹ ਵੀ ਉਹਨੂੰ ਮੈਸ ਪੇਪਰ ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਓਏ ਨਹੀਂ ਕਹਿਣਾ ਕਿਸੇ ਨੇ ਤੁਹਾਡੇ ਨਾਲ ਤੱਕਾ ਨਹੀਂ ਕਰਨਾ ਕਿਸੇ ਨੇ ਗਾਲ ਨਹੀਂ ਕਢਣੀ ਬਾਪੂ ਜੀ ਦੋ ਤਰੀਕੇ ਆ ਹੁਣ ਇਹਦੇ ਵਿੱਚ ਜਿਹੜੇ ਬੰਦੇ ਦੇਖੋ ਇਹਦੇ ਵਿੱਚ ਜਦੋਂ ਇੰਨੀ ਫੋਰਸ ਕੋਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ ਉਹ ਸਾਰੇ ਸਿਆਣੇ ਆ ਉਸ ਕੰਨ ਨੂੰ ਸਮਝਦੇ ਜਦੋਂ ਫੋਰਸ ਆਉਂਦੀ ਆ ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜਪੜ ਸਕਦੇ ਆ ਆਪਣੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ ਤੇ ਜਿਹੜਾ ਬੰਦਾ ਚਾਹੁੰਦਾ ਕਿ ਵੀ ਅਸੀਂ ਲੜਨਾ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ ਉਹ ਗੱਲ ਵੱਕਰੀ ਆ ਇਸ ਕਰਕੇ ਮੇਰੀ ਤੁਹਾਡੇ ਕੋਲੇ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ ਤੁਹਾਡੇ ਸਾਰਿਆਂ ਲਈ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇਥੋਂ ਇਹਨੂੰ ਕਲੀਅਰ ਹੋਣਾ 101% ਕਲੀਅਰ ਹੋਣਾ ਇਹਦੇ ਕਿੰਤੂ ਪ੍ਰਿੰਤੂ ਕੁਝ ਵੀ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਸਟ ਨਾ ਕਰ ਆਪਣੇ ਬੱਚਿਆਂ ਦਾ ਇਮਤਿਹਾਨ ਐਨੇ ਜਿਹੜੇ ਆਪਾਂ 300 400 ਬੰਦਾ ਤੇ ਉਹ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਕੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬੱਸਿਸ ਲਾਉਣੇ ਆ ਤੁਸੀਂ ਉਹਦੇ ਵਿੱਚ ਆਪੇ ਮੈਂ ਨਹੀਂ ਚਾਹੁੰਦਾ ਕਿ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਪੂਆਂ ਨੂੰ ਟਿਕਦੇ ਬਪੂਆਂ ਨੂੰ ਘੜੀਸ ਤੇ ਚਾਚੇ ਤਾਇਆ ਨੂੰ ਘੜੀਸ ਤੇ ਅਸੀਂ ਇਹੋ ਜੀ ਕੋਈ ਗੱਲ ਨਹੀਂ ਚਾਹੁੰਦੇ ਅਸੀਂ ਸਰਕਾਰ ਨਾਲ ਚਾਹੁੰਦੇ ਆ ਇਸ ਕਰਕੇ ਆ ਸਾਡੇ ਮਜਿਸਟ੍ਰੇਟ ਸਾਹਿਬ ਨਾਲ ਆ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦਿਆਂ ਦਾ 71 ਦੇ ਉਹ ਬੈਨ ਲੱਗਿਆ ਹੋਇਆ ਇਸ ਕਰਕੇ ਮੇਰੀ ਬਹੁਤ ਹੱਥ ਬੰਨ ਕੇ ਬੇਨਤੀ ਆ 101% ਜਿਹੜੇ ਹੁੰਦੇ ਨਾ ਕਈ ਵਾਰ ਆਪਾਂ ਨੇਗੋਸ਼ੀਏਟ ਕਰਦੇ ਆ ਉੱਥੇ ਸਕੋਪ ਜਦੋਂ ਨੇਗੋਸ਼ੀਏਟ ਕਰਦੇ ਆ ਤੁਹਾਡੇ ਕੋਲ ਤਾਂ ਤੁਸੀਂ ਤਾਂ ਸਾਨੂੰ ਚਾਵਾ ਪਿਆਉਂਦੇ ਰਹੇ ਆ ਅਸੀਂ ਆ ਕੇ ਤੁਹਾਡੇ ਕੋਲ ਤਾਂ ਪੈੜਦੇ ਰਹੇ ਹਾਂ ਦੋਸਤਾਂ ਨਹੀਂ ਹਾਂ ਬਾਬੂ ਆਹੀ ਗੱਲ ਆ ਜਿਹੜੀ ਗੱਲ ਕਹਿੰਦੇ ਹੋ ਨਾ ਤੁਹਾਡਾ ਪੁੱਤਾਂ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕਾਕਾ ਇੱਕ ਮਿੰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਚੋਂ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਹਾਂ ਨਾ ਤੁਹਾਡੇ ਚੋਂ ਕਿੰਨੇ ਆਦੇ ਮੁਲਾਜ਼ਮ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਇਰੇ ਆਪਣੇ ਵੱਤੋਂ ਤੇ ਫੌਜ ਚ ਭਰਤੀ ਹੋ ਜਾ ਪੁਲਿਸ ਚ ਭਰਤੀ ਹੋ ਜਾ ਨਹੀਂ ਇਹਦੇ ਚ ਨਾ ਜੀ ਇਕੱਲੇ ਇਕੱਲੇ ਬੰਦੇ ਦਾ ਹਰ ਜ਼ਮੀਨ ਦਾ ਤੁਹਾਡੇ ਕੋਲ ਵੀ ਹਾਂ ਹੈ ਕੀ ਆ ਹਾਂ ਮੈਂ ਨਹੀਂ ਬਿਲਕੁਲ ਬਿਲਕੁਲ ਕੋਈ ਹੋਊਗੀ ਹਾਂ ਨਾ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਇਕੱਲਾ ਇਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ